ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ twenty four seven Punjab ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਦਿਨ ਪ੍ਰਤੀ ਦਿਨ ਲੋਕਾਂ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਜੀ ਹਾਂ, ਕਾਂਗਰਸ ਦਾ ਇੱਕ ਹੋਰ ਜਿਹੜਾ ਅਧਿਅਕਸ਼ ਸੀ ਉਸਨੇ ਅਸਤੀਫਾ ਦੇ ਦਿੱਤਾ ਹੈ। ਦੱਸ ਦਈਏ ਕਿ ਅਰਵਿੰਦ ਸਿੰਘ ਲਵਲੀ ਨੇ ਦਿੱਲੀ ਅਧਿਅਕਸ਼ ਪਦ ਤੋਂ ਅਸਤੀਫਾ ਦੇ ਦਿੱਤਾ ਹੈ। ਜੀ ਹਾਂ, ਦਿੱਲੀ ਕਾਂਗਰਸ ਤੋਂ ਮਾਲੂਮ ਹੋਇਆ ਕਿ ਲਵਲੀ ਨੇ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ ਹੈ। ਦੱਸ ਦਈਏ ਕਿ ਕਈ ਦਿਨਾਂ ਤੋਂ ਪ੍ਰਦੇਸ਼ ਕਾਰਿਆਲੇ ਵਿੱਚ ਵੀ ਉਹ ਨਹੀਂ ਆ ਰਹੇ ਸਨ ਅਤੇ ਉੱਥੇ ਹੀ ਉੱਤਰ ਪੱਛਮੀ ਦਿੱਲੀ ਤੋਂ ਰਾਜਕੁਮਾਰ ਚੌਹਾਨ ਨੂੰ ਟਿਕਟ ਨਾ ਦੇਣ ਤੋਂ ਉਹ ਨਾਰਾਜ਼ ਵੀ ਚੱਲ ਰਹੇ ਸੀ ਤੇ ਜਿਸ ਦੇ ਚੱਲਦੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਦੱਸ ਦਈਏ ਕਿ ਦਿੱਲੀ ਵਿੱਚ ਲੋਕ ਸਭਾ ਚੋਣਾਂ ਹੋਣ ਤੋਂ ਪਹਿਲਾਂ ਹੀ ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਿਆ। ਅਰਵਿੰਦ ਸਿੰਘ ਲਵਲੀ ਨੇ ਦਿੱਲੀ ਕਾਂਗਰਸ ਪ੍ਰਦੇਸ਼ ਅਧਿਅਕਸ਼ ਪਦ ਤੋਂ ਅਸਤੀਫਾ ਦੇ ਦਿੱਤਾ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸ਼ੀਲਾ ਸਰਕਾਰ ਨੇ ਬਾਰਾਂ ਸਾਲ ਤੱਕ ਮੰਤਰੀ ਦਾ ਕਾਰਿਆਲੇ ਸਾਂਭਿਆ ਸੀ ਅਤੇ ਰਾਜਕੁਮਾਰ ਚੌਹਾਨ ਨੇ ਟਿਕਟ ਨਾ ਮਿਲਣੇ ਤੇ ਕਾਂਗਰਸ ਨੂੰ ਅਸਤੀਫਾ ਦੇ ਦਿੱਤਾ। ਦੱਸ ਦਈਏ ਕਿ ਪ੍ਰਦੇਸ਼ ਕਾਂਗਰਸ ਤੋਂ ਮਾਲੂਮ ਹੋਈ ਹੈ ਜਾਣਕਾਰੀ, ਜਿੱਥੇ ਪਤਾ ਲੱਗਿਆ ਕਿ ਲਵਲੀ ਨੇ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ ਹੈ। ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਾਲ ਹੀ ਵਿੱਚ ਰਾਜਕੁਮਾਰ ਚੌਹਾਨ ਨੇ ਕਾਂਗਰਸ ਨੂੰ ਅਸਤੀਫਾ ਦਿੱਤਾ ਤੇ ਉਹਨਾਂ ਨੇ ਇਸ ਦਾ ਕਾਰਨ ਜਿਹੜਾ ਉਹ ਦੱਸਿਆ ਕਿ ਪ੍ਰਦੇਸ਼ ਪ੍ਰਭਾਰੀ ਦੀਪਕ ਬਾਬਰੀਆ ਦਾ ਵਿਵਹਾਰ, ਜਿਸ ਦੇ ਕਾਰਨ ਉਹਨਾਂ ਨੇ ਅਸਤੀਫਾ ਦਿੱਤਾ ਅਤੇ ਉੱਥੇ ਹੀ ਉੱਤਰ ਪੱਛਮੀ ਦਿੱਲੀ ਖੇਤਰ ਤੋਂ ਟਿਕਟ ਮੰਗ ਰਹੇ ਸਨ, ਜਿਸ ਤੋਂ ਬਾਅਦ ਉਹਨਾਂ ਨੇ ਟਿਕਟ ਨਹੀਂ ਦਿੱਤੀ ਅਤੇ ਤਿੰਨ ਦਿਨ ਪਹਿਲਾਂ ਬੈਠਕ ਵਿੱਚ ਉਹਨਾਂ ਨੇ ਵਿਰੋਧ ਵੀ ਕੀਤਾ, ਜਿਸ ਤੋਂ ਬਾਅਦ ਬਾਬਰੀਆ ਨਾਲ ਉਹਨਾਂ ਦੀ ਕਾਫੀ ਕਹਾਸੁਣੀ ਵੀ ਹੋਈ, ਕਾਫੀ ਨੋਕ-ਝੋਕ ਦੱਸੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਪਤਾ ਲੱਗਿਆ ਕਿ ਪਾਰਟੀ ਦੇ ਖਿਲਾਫ ਇੱਕ ਸ਼ਿਕਾਇਤ ਵੀ ਦਰਜ ਕੀਤੀ ਗਈ ਹੈ। ਲੇਕਿਨ ਇਹ ਸ਼ਿਕਾਇਤ ਕਾਰਵਾਈ ਦੇ ਲਈ ਆਲਾ ਕਮਾਨ ਕੋਲ ਗਈ ਸੀ, ਭੇਜੀ ਗਈ ਸੀ, ਲੇਕਿਨ ਉਹਨਾਂ ਨੇ ਸ਼ਿਕਾਇਤ ਦਾ ਕੋਈ ਨਿਪਟਾਰਾ ਨਹੀਂ ਕਰਾਇਆ, ਜਿਸ ਤੋਂ ਬਾਅਦ ਇਹ ਨਿਪਟਾਰਾ ਹੋਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਕਾਂਗਰਸ ਛੱਡ ਦਿੱਤੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ twenty four seven Punjab ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਦਿਨ ਪ੍ਰਤੀ ਦਿਨ ਲੋਕਾਂ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਜੀ ਹਾਂ, ਕਾਂਗਰਸ ਦਾ ਇੱਕ ਹੋਰ ਜਿਹੜਾ ਅਧਿਅਕਸ਼ ਸੀ ਉਸਨੇ ਅਸਤੀਫਾ ਦੇ ਦਿੱਤਾ ਹੈ। ਦੱਸ ਦਈਏ ਕਿ ਅਰਵਿੰਦ ਸਿੰਘ ਲਵਲੀ ਨੇ ਦਿੱਲੀ ਅਧਿਅਕਸ਼ ਪਦ ਤੋਂ ਅਸਤੀਫਾ ਦੇ ਦਿੱਤਾ ਹੈ। ਜੀ ਹਾਂ, ਦਿੱਲੀ ਕਾਂਗਰਸ ਤੋਂ ਮਾਲੂਮ ਹੋਇਆ ਕਿ ਲਵਲੀ ਨੇ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ ਹੈ। ਦੱਸ ਦਈਏ ਕਿ ਕਈ ਦਿਨਾਂ ਤੋਂ ਪ੍ਰਦੇਸ਼ ਕਾਰਿਆਲੇ ਵਿੱਚ ਵੀ ਉਹ ਨਹੀਂ ਆ ਰਹੇ ਸਨ ਅਤੇ ਉੱਥੇ ਹੀ ਉੱਤਰ ਪੱਛਮੀ ਦਿੱਲੀ ਤੋਂ ਰਾਜਕੁਮਾਰ ਚੌਹਾਨ ਨੂੰ ਟਿਕਟ ਨਾ ਦੇਣ ਤੋਂ ਉਹ ਨਾਰਾਜ਼ ਵੀ ਚੱਲ ਰਹੇ ਸੀ ਤੇ ਜਿਸ ਦੇ ਚੱਲਦੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਦੱਸ ਦਈਏ ਕਿ ਦਿੱਲੀ ਵਿੱਚ ਲੋਕ ਸਭਾ ਚੋਣਾਂ ਹੋਣ ਤੋਂ ਪਹਿਲਾਂ ਹੀ ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਿਆ। ਅਰਵਿੰਦ ਸਿੰਘ ਲਵਲੀ ਨੇ ਦਿੱਲੀ ਕਾਂਗਰਸ ਪ੍ਰਦੇਸ਼ ਅਧਿਅਕਸ਼ ਪਦ ਤੋਂ ਅਸਤੀਫਾ ਦੇ ਦਿੱਤਾ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸ਼ੀਲਾ ਸਰਕਾਰ ਨੇ ਬਾਰਾਂ ਸਾਲ ਤੱਕ ਮੰਤਰੀ ਦਾ ਕਾਰਿਆਲਿਆ ਸਾਂਭਿਆ ਸੀ ਅਤੇ ਰਾਜਕੁਮਾਰ ਚੌਹਾਨ ਨੇ ਟਿਕਟ ਨਾ ਮਿਲਣੇ ਤੇ ਕਾਂਗਰਸ ਨੂੰ ਅਸਤੀਫਾ ਦੇ ਦਿੱਤਾ। ਦੱਸ ਦਈਏ ਕਿ ਪ੍ਰਦੇਸ਼ ਕਾਂਗਰਸ ਤੋਂ ਮਾਲੂਮ ਹੋਈ ਹੈ ਜਾਣਕਾਰੀ, ਜਿੱਥੇ ਪਤਾ ਲੱਗਿਆ ਕਿ ਲਵਲੀ ਨੇ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ ਹੈ। ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਾਲ ਹੀ ਵਿੱਚ ਰਾਜਕੁਮਾਰ ਚੌਹਾਨ ਨੇ ਕਾਂਗਰਸ ਨੂੰ ਅਸਤੀਫਾ ਦਿੱਤਾ ਤੇ ਉਹਨਾਂ ਨੇ ਇਸ ਦਾ ਕਾਰਨ ਜਿਹੜਾ ਉਹ ਦੱਸਿਆ ਕਿ ਪ੍ਰਦੇਸ਼ ਪ੍ਰਭਾਰੀ ਦੀਪਕ ਬਾਬਰੀਆ ਦਾ ਵਿਵਹਾਰ, ਜਿਸ ਦੇ ਕਾਰਨ ਉਹਨਾਂ ਨੇ ਅਸਤੀਫਾ ਦਿੱਤਾ ਅਤੇ ਉੱਥੇ ਹੀ ਉੱਤਰ ਪੱਛਮੀ ਦਿੱਲੀ ਖੇਤਰ ਤੋਂ ਟਿਕਟ ਮੰਗ ਰਹੇ ਸਨ, ਜਿਸ ਤੋਂ ਬਾਅਦ ਉਹਨਾਂ ਨੇ ਟਿਕਟ ਨਹੀਂ ਦਿੱਤੀ ਅਤੇ ਤਿੰਨ ਦਿਨ ਪਹਿਲਾਂ ਬੈਠਕ ਵਿੱਚ ਉਹਨਾਂ ਨੇ ਵਿਰੋਧ ਵੀ ਕੀਤਾ, ਜਿਸ ਤੋਂ ਬਾਅਦ ਬਾਬਰੀਆ ਨਾਲ ਉਹਨਾਂ ਦੀ ਕਾਫੀ ਕਹਾਸੁਣੀ ਵੀ ਹੋਈ, ਕਾਫੀ ਨੋਕ-ਝੋਕ ਦੱਸੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਪਤਾ ਲੱਗਿਆ ਕਿ ਪਾਰਟੀ ਦੇ ਖਿਲਾਫ ਇੱਕ ਸ਼ਿਕਾਇਤ ਵੀ ਦਰਜ ਕੀਤੀ ਗਈ ਹੈ। ਲੇਕਿਨ ਇਹ ਸ਼ਿਕਾਇਤ ਕਾਰਵਾਈ ਦੇ ਲਈ ਆਲਾ ਕਮਾਨ ਕੋਲ ਗਈ ਸੀ, ਭੇਜੀ ਗਈ ਸੀ, ਲੇਕਿਨ ਉਹਨਾਂ ਨੇ ਸ਼ਿਕਾਇਤ ਦਾ ਕੋਈ ਨਿਪਟਾਰਾ ਨਹੀਂ ਕਰਾਇਆ, ਜਿਸ ਤੋਂ ਬਾਅਦ ਇਹ ਨਿਪਟਾਰਾ ਹੋਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਕਾਂਗਰਸ ਛੱਡ ਦਿੱਤੀ।